देखो अदा है कि मैं हुने जे, सेंटर जेल लेडीज के दे, सेल देख के आई हूं उनने नाल ओथे सारे प्रिजनर्स ਨਾਲ ਗੱਲ ਵੀ ਕੀਤੀ ਹੈ ਉਹ ਤੇ 183 ਲੇਡੀਜ਼ ਨੇ 183 ਲੇਡੀਜ਼ ਨਾਲ ਗੱਲਬਾਤ ਕਰਕੇ ਹੀ ਦੇਖਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਕੀਤਾ ਵਾਦਾ ਪੂਰਾ ਕੀਤਾ ਕਿਸਾਨਾਂ ਨੂੰ ਨਹਿਰਾ ਦੀਆਂ ਟੇਲਾਂ ਤੱਕ ਸਿਜਾਈ ਲਈ ਸਮੇਂ ਸਿਰ ਅਤੇ ਪੂਰਾ ਪਾਣੀ ਮੁਹੱਈਆ ਕਰਵਾਇਆ ਜਿਸ ਨਾਲ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਸ਼ਿਸ਼ ਸਦਕਾ ਫਸਲਾਂ ਦੀ ਸਿਜਾਈ ਲਈ 14103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਗਿਆ ਪੰਜਾਬ ਸਰਕਾਰ ਦੀ ਸੁਫਰਾਲੀ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋਵੇਗੀ ਮੇਰਾ ਨਾਮ ਜੀ ਸੁਖਵੀਰ ਸਿੰਘ ਪਿੰਡ ਘੋਤਪੋਕਰ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਜੋ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ 11 ਤਰੀਕ ਤੋਂ ਪਹਿਲੇ ਪਹਿਲੇ ਪਾਣੀ ਅਸੀਂ ਛਾੜ ਦੇਵਾਂਗੇ ਤੇ 15 ਤਰੀਕ ਜੋ ਮਾਜੇ ਨੂੰ ਦਿੱਤੀ ਹੈ ਲਵਾਈ ਲਾਉਣ ਵਾਸਤੇ ਝੋਨਾ ਲਾਉਣ ਵਾਸਤੇ ਉਸ ਤੋਂ ਪਹਿਲੇ ਪਹਿਲੇ ਸਰਕਾਰ ਨੇ ਜੋ ਵਾਅਦਾ ਕੀਤਾ ਸਰਕਾਰ ਦਾ ਵਾਅਦਾ ਪੂਰਾ ਕੀਤਾ ਮੈਂ ਸੂਬੇ ਦਾ ਸੁਖਵਿੰਦਰ ਸਿੰਘ ਗੋਤਪੋਗਤ ਰਹੇ ਨਾ ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨਹਿਰਾਂ ਨੂੰ ਸਵੇਰ ਨੂੰ ਸਾਫ਼ ਕਰਕੇ ਪਾਣੀ ਜ਼ਿਮੀਦਾਰਾਂ ਤੱਕ ਪਾਣੀ ਪਹੁੰਚਾਇਆ ਹਰ ਮੌਕੇ ਤੱਕ ਪਾਣੀ ਪਹੁੰਚਾਇਆ ਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਖੁਸ਼ਹਾਲ ਪੰਜਾਬ ਖੁਸ਼ਹਾਲ ਕਿਸਾਨ ਕਿ ਜੋ ਉਹਨਾਂ ਨੂੰ ਕੋਈ ਦੁੱਖ ਤਕਲੀਫ ਤੇ ਨਹੀਂ ਹੈ ਲੇਕਿਨ ਜੋ ਮੇਰੇ ਨੌਲੇਜ ਉਥੇ ਆਈ ਹੈ ਗੱਲ ਦੇਖ ਕੇ ਉਹਨਾਂ ਨਾਲ ਗੱਲ ਕਰਕੇ ਉਹ ਇਹ ਕਿ ਅੰਡਰ ਟ੍ਰਾਇਲਸ ਜਿਹੜੇ ਹੈਗੇ ਨੇ ਉਹ ਬਹੁਤ ਜ਼ਿਆਦਾ ਲੇਟ ਹੋ ਰਹੇ ਨੇ ਕਈ ਲੇਡੀਜ਼ ਨੇ ਉਥੇ 8 ਸਾਲ ਤੋਂ ਵੀ ਨੇ 5 ਸਾਲ ਤੋਂ ਵੀ ਨੇ 3 ਸਾਲ ਤੋਂ ਵੀ ਨੇ ਹਲੇ ਟ੍ਰਾਇਲ ਤੱਕ ਉਹਨਾਂ ਦੀ ਸ਼ੁਰੂ ਨਹੀਂ ਹੋਈ ਇਹ ਅਸੀਂ ਪ੍ਰਸ਼ਾਸਨ ਦੇ ਧਿਆਨ ਚ ਲਿਆਉਂਦਾ ਉਹਨਾਂ ਨੂੰ ਪਤਾ ਵੀ ਹੈ ਇਸ ਗੱਲ ਦਾ ਔਰ ਜਿਹੜੀ ਦੂਜੀ ਚੀਜ਼ ਹੈਗੀ ਹੈ ਖਾਣਾ ਪੀਣਾ ਦਾ ਸੀ ਉਹ ਬਹੁਤ ਠੀਕ ਸੀ ਬਿਲਕੁਲ ਉਹਦੇ 'ਚ ਤਾਂ ਮੈਨੂੰ ਕੋਈ ਕਮੀ ਨਜ਼ਰ ਨਹੀਂ ਆਈ ਲੇਕਿਨ ਜੋ ਜਿੱਥੇ ਬੱਚੇ ਰਹਿ ਰਹੇ ਨੇ ਛੋਟੇ ਛੋਟੇ ਕਈ ਲੇਡੀਜ਼ ਹੈਗੇ ਨੇ 7-8 ਬੱਚੇ ਨੇ ਬਹੁਤ ਛੋਟੇ ਉਹਨਾਂ ਦੇ ਉਥੇ ਉਹਨਾਂ ਦੇ ਜ਼ਰੂਰ ਤਕਲੀਫ ਸੀ ਕਿ ਜਦੋਂ ਲਾਈਟ ਬਹੁਤ ਜ਼ਿਆ ਔਰ ਉਸ ਟਾਈਮ ਤੇ ਗਰਮੀ ਬਹੁਤ ਜ਼ਿਆਦਾ ਔਰ ਬੱਚੇ ਬਹੁਤ ਹੀ ਛੋਟੇ ਨੇ ਕੋਈ ਸਾਲ ਦਾ ਹੈ ਕੋ 6 ਮਹੀਨੇ ਦਾ ਹੈ ਇਸ ਤਰ੍ਹਾਂ ਦੇ ਬੱਚੇ ਨੇ ਇੱਕ ਉਹ ਤਕਲੀਫ ਕਾਫੀ ਓਬਵੀਅਸ ਸੀ ਪ੍ਰਸ਼ਾਸਨ ਨੂੰ ਦੱਸਿਆ ਔਰ ਦੂਸਰਾ ਹੈਗਾ ਮੈਡੀਕਲ ਫੈਸਿਲਿਟੀਆਂ ਜਿਹੜੀਆਂ ਸੀਗੀਆਂ ਮੈਡੀਕਲ ਫੈਸਿਲਿਟੀਆਂ ਇੰਨੀਆਂ ਕੋਈ ਮਤਲਬ ਸੈਟੀਸਫੈਕਟਰੀ ਨਹੀਂ ਸੀਗੀਆਂ ਉਹਦੇ ਅੰਦਰ ਇਹ ਸੀਗਾ ਕਿ ਪੇਸ਼ੈਂਟਸ ਬਹੁਤ ਜ਼ਿਆਦਾ ਨੇ ਪ੍ਰਿਜ਼ਨਰਸ ਬਹੁਤ ਜ਼ਿਆਦਾ ਨੇ ਔਰ ਡਾਕਟਰ ਸਿਰਫ 4 ਨੇ ਔਰ ਇਸ ਦੇ ਲਈ ਵੀ ਇਹਨਾਂ ਨੂੰ ਬੜੇ ਧਿਆਨ ਦੇਣ ਦੀ ਜ਼ਰੂਰਤ ਹੈ ਡੈਂਟਲ ਫੈਸਿਲਿਟੀ ਤਕਰੀਬਨ ਨਾ ਦੇ ਬਰਾਬਰ ਸੀਗੀਆਂ ਔਰ ਉਹਦੇ ਲਈ ਵੀ ਦੇਖਣ ਦਾ ਬੜੀ ਜ਼ਰੂਰਤ ਹੈਗੀ ਆ ਔਰ ਕਾਫੀ ਲੇਡੀਜ਼ ਤੋਂ ਉਹਨਾਂ ਨੂੰ ਅਸੀਂ ਪ੍ਰਸ਼ਾਸਨ ਨੂੰ ਪਰੇ ਕਰਕੇ ਰੱਖ ਕੇ ਇੱਕ ਇੱਕ ਕਰਕੇ ਉਹਨਾਂ ਨਾਲ ਮਿਲਿਆ ਕਿ ਕਈ ਵਾਰੀ ਹੁੰਦਾ ਕਿ ਸੋਚਦੇ ਨੇ ਕਿ ਸ਼ਾਇਦ ਪ੍ਰਸ਼ਾਸਨ ਜਿਹੜਾ ਆ ਉਹਨਾਂ ਦੇ ਦਬਾਅ ਥੱਲੇ ਆ ਕੇ ਉਹ ਨਹੀਂ ਦੱਸ ਸਕਦੇ ਪੂਰੀ ਗੱਲ ਉਹਨਾਂ ਨੇ ਬੜੀ ਲੇਡੀਜ਼ ਨੇ ਸਾਨੂੰ ਲੈਟਰਸ ਦਿੱਤੇ ਨੇ ਪਰਸਨਲ ਲੈਟਰਸ ਦਿੱਤੇ ਨੇ ਔਰ ਉਹ ਜਾ ਕੇ ਅਸੀਂ ਹੁਣ ਦੇਖਾਂਗੇ ਵੀ ਕੀ ਲੈਟਰਸ ਨੇ ਕੀ ਤਕਲੀਫਾਂ ਨੇ ਉਹਨਾਂ ਨੂੰ ਸੋਲਵ ਕਰਾਂਗੇ ਔਰ ਉਹਨਾਂ ਦੇ ਕੋਲ ਮੈਂ ਆਪਣਾ ਪਰਸਨਲ ਟੈਲੀਫੋਨ ਨੰਬਰ ਵੀ ਛੱਡ ਕੇ ਆਈ ਹਾਂ ਕਮਿਸ਼ਨ ਦੇ ਨੰਬਰ ਵੀ ਛੱਡ ਕੇ ਆਈ ਹਾਂ ਔਰ ਇਹ ਇਜਾਜ਼ਤ ਲੈ ਕੇ ਵੀ ਆਇਆ ਕਿ ਇਹ ਸਾਨੂੰ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ ਔਰ ਇਹ ਜਿਹੜੇ ਵਿਜ਼ਿਟ ਹੈ ਇਹ ਇਹ ਨਹੀਂ ਹੈਗੀ ਕਿ ਹੁਣ ਹੋ ਗਈ ਹੈ ਫਿਰ 6 ਮਹੀਨਿਆਂ ਬਾਅਦ ਹੋਏਗੀ ਜਾਂ ਸਾਲ ਬਾਅਦ ਹੋਏਗੀ ਇੱਥੇ ਮੈਂ ਅੰਦਰ ਰਹਿਣਾ ਆ ਜਿੰਨੇ ਅੰਡਰ ਟ੍ਰਾਇਲ ਦੇ ਜਿਹੜੇ ਕੇਸਸ ਖਤਮ ਨਹੀਂ ਹੋਏ ਹਲੇ ਤੱਕ ਕੋਸ਼ਿਸ਼ ਕਰਾਂਗੇ ਨੈਕਸਟ ਟਾਈਮ ਜਦੋਂ ਆਈਏ ਆਪਣੇ ਵਕੀਲ ਨਾਲ ਲੈ ਕੇ ਆਈਏ ਔਰ ਤਾਂਕਿ ਉਹ ਜਗ੍ਹਾ ਇੱਕ ਇੱਕ ਲੇਡੀ ਨੂੰ ਮਿਲ ਕੇ ਸਮਝ ਕੇ ਕਰ ਸਕਣ ਉਸ ਚੀਜ਼ ਨੂੰ ਅੱਜ ਜਿਹੜਾ ਸੀਗਾ ਜਿੰਨਾ ਮੈਕਸਿਮਮ ਹੋ ਸਕਿਆ ਅਸੀਂ ਦੁੱਖ ਤਕਲੀਫਾਂ ਸੁਣੀਆਂ ਨੇ ਔਰ ਉਹਦੇ ਅੰਦਰ ਸਾਨੂੰ ਵੀ ਬਹੁਤ ਲੱਗਿਆ ਕਿ ਤਕਲੀਫਾਂ ਕਾਫੀ ਨਹੀਂ